ਤਾਂ ਉਧਰ ਫਿਰੋਜ਼ਪੁਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ ਜਦੋਂ ਨਹਿਰ ਦਾ ਇੱਕ ਪਾਸਾ ਟੁੱਟ ਕੇ ਨਹਿਰ ਦੇ ਵਿੱਚ ਧੱਸ ਜਾਂਦਾ ਹੈ ਤੇ ਮਿੱਟੀ ਖੁਰਨ ਲੱਗਦੀ ਹੈ। ਤਾਂ ਫਿਰੋਜ਼ਪੁਰ ਦੀ ਘਟਨਾ ਦੱਸੀ ਜਾ ਰਹੀ ਹੈ। ਦਰਅਸਲ ਫਿਰੋਜ਼ਪੁਰ ਦੇ ਸ਼ਹਿਰ ਦੇ ਵਿੱਚੋਂ ਇੱਕ ਸਰਹੰਦ ਨਹਿਰ ਲੰਘਦੀ ਹੈ, ਜਿਸ ਨੂੰ ਕੁਝ ਸਮਾਂ ਪਹਿਲਾਂ ਹੀ ਪੱਕਾ ਕੀਤਾ ਗਿਆ ਸੀ, ਕੰਕਰੀਟ ਦੇ ਨਾਲ ਪੱਕਾ ਕੀਤਾ ਗਿਆ ਸੀ, ਪਰ ਹੁਣ ਪਾਣੀ ਦੇ ਕਾਰਨ, ਬਾਰਿਸ਼ਾਂ ਦੇ ਕਾਰਨ ਉਸ ਦਾ ਇੱਕ ਪਾਸਾ ਜਿਹੜਾ ਹੈ ਨਹਿਰ ਦਾ, ਉਹ ਡਿੱਗ ਕੇ ਨਹਿਰ ਦੇ ਵਿੱਚ ਧੱਸ ਗਿਆ ਤੇ ਨਾਲ ਮਿੱਟੀ ਜਿਹੜੀ ਹੈ ਉਹ ਵੀ ਹੁਣ ਖੁਰਦੀ ਜਾ ਰਹੀ ਹੈ ਤੇ ਲੋਕਾਂ ਦੇ ਵੱਲੋਂ ਹੁਣ ਪ੍ਰਸ਼ਾਸਨ ਦੇ ਅੱਗੇ ਭੜਾਸ ਕੱਢੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਕਹਿੰਦਾ ਸੀਗਾ ਕਿ 100 ਸਾਲ ਤੱਕ ਤੁਹਾਡੀ ਇਹ ਨਹਿਰ ਚੱਲੇਗੀ, ਪਰ ਇਹ ਤਾਂ 6 ਮਹੀਨੇ ਵੀ ਨਹੀਂ ਚੱਲੀ। ਤਾਂ ਇਹ ਭੜਾਸ ਕੱਢੀ ਜਾ ਰਹੀ ਹੈ ਲੋਕਾਂ ਦੇ ਵੱਲੋਂ। ਤਾਂ ਖਾਸ ਤੌਰ ਤੇ ਉਹਨਾਂ ਨੇ ਫਿਰ ਪੰਜਾਬ ਸਰਕਾਰ ਦੇ ਚੀਫ ਸਕੱਤਰ ਕ੍ਰਿਸ਼ਨ ਕੁਮਾਰ ਤੇ ਸਵਾਲ ਜਿਹੜੇ ਨੇ ਖੜੇ ਹੋਏ ਨੇ। ਤਾਂ ਇਹ ਦੁਬਾਰਾ ਫਿਰ ਕ੍ਰਿਸ਼ਨ ਕੁਮਾਰ ਹੁਣ ਸਵਾਲਾਂ ਦੇ ਵਿੱਚ ਨੇ ਤੇ ਹੋਰ ਆਮ ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ। ਤਾਂ ਕੀ ਕੁਝ ਕਿਹਾ ਲੋਕਾਂ ਨੇ, ਤੁਹਾਨੂੰ ਸੁਣਾਉਂਦੇ।
ਇਹਦੇ ਵਿੱਚ ਇਹ ਨਹਿਰ ਬਣੀ ਹੈ ਜੀ, ਤਿਆਰ ਹੋਈ ਹੈ ਔਰ ਸਾਨੂੰ ਇਹ ਗੱਲ ਕਹੀ ਗਈ ਸੀ ਜੀ ਇਹ 100 ਸਾਲ ਦਾ ਮਾਡਲ ਹੈ। ਬਹੁਤ ਇਹਨਾਂ ਨੇ ਜੀ ਥਾਂ ਥਾਂ ਤੋਂ ਇਹਦੇ ਨਕਸ਼ੇ ਪਾਸ ਕਰਾਏ ਹੈ ਜੀ। ਇਸ ਪ੍ਰੋਜੈਕਟ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦਾ ਸਾਨੂੰ ਦਿਖਾਇਆ ਜੀ, ਇੱਥੋਂ ਅਪਰੂਵ ਹੋਇਆ, ਇਹ ਉੱਥੋਂ ਅਪਰੂਵ ਹੋਇਆ। ਇਹ 100 ਸਾਲ ਵਾਸਤੇ ਨਹਿਰ ਕਿਤੇ ਨਹੀਂ ਜਾਊਗੀ। ਆ 6 ਮਹੀਨੇ ਨਹੀਂ ਕੱਟੇ ਇਸ ਨਹਿਰ ਨੇ। ਆ ਤੁਹਾਡੇ ਸਾਹਮਣੇ ਕੀ ਹਾਲਾਤ ਹੈਗੇ ਆ। ਸੀਪੇਜ ਵੈਲ ਸਾਨੂੰ ਬਣਾ ਕੇ ਦੇਣੇ ਸੀਗੇ, 15 ਅਪ੍ਰੈਲ ਤੱਕ ਦੇਣੇ ਸੀਗੇ, ਅੱਜ ਤੱਕ ਲਟਕਦੇ ਪਏ ਐ। ਥਾਂ ਥਾਂ ਤੇ ਖਾਰ ਪੈ ਰਹੀ ਹੈ, ਨਾਲ ਕਮਰਾ ਖੜਾ ਹੈਗਾ, ਉਹ ਡਿੱਗ ਸਕਦਾ, ਨਾਲ ਦਰਖਤ ਖੜੇ ਉਹ ਡਿੱਗ ਸਕਦੇ, ਕਿਸੇ ਦਾ ਨੁਕਸਾਨ ਹੋ ਸਕਦਾ ਹੈਗਾ। ਸੇਮ ਇੱਥੇ ਹੈ, ਨਾਲ ਲਿਫਟ ਪੰਪ ਬਣੇ ਹੋਏ ਹੈਗੇ ਜਿਹੜੇ ਉਹ ਵਿੱਚ ਡਿੱਗ ਸਕਦੇ ਹੈਗੇ ਆ। ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। 3-4 ਘੰਟੇ ਹੋ ਗਏ ਇਸ ਚੀਜ਼ ਨੂੰ ਹੋਈ ਨੂੰ। ਜ਼ਿਲ੍ਹਾ ਪ੍ਰਸ਼ਾਸਨ ਦਾ, ਸੰਬੰਧਿਤ ਮਹਿਕਮੇ ਦਾ ਹਜੇ ਤੱਕ ਇੱਥੇ ਕੋਈ ਆਲਾ ਅਧਿਕਾਰੀ ਪਹੁੰਚਿਆ ਨਹੀਂਗਾ। ਇੰਨੇ ਕੁ ਸੁਹਿਰਦ ਹੈ ਸਾਡੇ ਸ਼ਹਿਰ ਪ੍ਰਤੀ ਜਾਂ ਆਪਦੇ ਲੋਕਾਂ ਪ੍ਰਤੀ। ਸਾਰੇ ਪੰਜਾਬ 'ਚ ਦੇਖੋ ਜੀ, ਜੇ ਜਿੱਥੇ ਹੜ੍ਹ 'ਚ ਲੋਕੀ ਡੁੱਬ ਰਹੇ ਹੈਗੇ ਆ ਉੱਥੇ ਦੇਖ ਲਈਏ, ਚਾਹੇ ਇੱਥੇ ਦੇਖ ਲਈਏ, ਕਿਹਦੀ ਅਣਗਹਿਲੀ ਹੈ? ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਦੀ। ਉਹਦੇ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ, ਉਹਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਹੈਗਾ, ਉਹਦੇ ਤੇ ਇਨਕੁਆਇਰੀ ਮਾਰਕ ਹੋਣੀ ਚਾਹੀਦੀ ਹੈਗੀ ਹੈ, ਜਿਹੜੇ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਹੋ ਰਹੀਆਂ ਹੈਗੀਆਂ ਉਹ ਨਾ ਵਾਪਰਨ।
ਇਹ ਜਿਵੇਂ ਕਿ ਆਪਾਂ ਨੂੰ ਪਤਾ ਵੀ ਜਿਹੜੀਆਂ ਨਹਿਰਾਂ ਬਣੀਆਂ ਸੀਗੀਆਂ, ਆਪਣੇ ਨਵੀਆਂ ਬਣੀਆਂ ਸੀਗੀਆਂ, ਚਹਿਲਾਂ ਵਾਲੇ ਪੁਲ ਦੇ ਨਾਲ ਜਿਹੜਾ ਇਹ ਪਾੜ ਪਿਆ ਹੈਗਾ, ਮਿੱਟੀ ਆ ਜਿਹੜੀ ਉਹ ਖੁਰੀ ਆ, ਉੱਪਰ ਦੀ ਪਾਣੀ ਪੂਣੀ ਪੈ ਕੇ ਸਾਰਾ ਜਿਹੜਾ ਟੁੱਟਿਆ ਹੈਗਾ ਤੇ ਇਹਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਜਿਵੇਂ ਦੇਖ ਸਕਦੇ ਹਾਂ ਵੀ ਪੁਲ ਦੇ ਥੱਲੇ ਵੀ ਤਰੇੜਾਂ ਦਿਖਦੀਆਂ ਪਈਆਂ, ਕੱਲ੍ਹ ਨੂੰ ਕੋਈ ਹੋਰ ਵੱਡਾ ਨੁਕਸਾਨ ਹੋ ਸਕਦਾ। ਪਰ ਹਜੇ ਤੱਕਰ ਵੀ ਕਦੋਂ ਦੇ ਇੱਥੇ ਸਾਰੇ ਆਏ ਆ, ਸਾਰਾ ਚੱਲਦਾ ਪਿਆ, ਪਰ ਪ੍ਰਸ਼ਾਸਨ ਜਾਂ ਨਹਿਰ ਮਹਿਕਮੇ ਦਾ ਕੋਈ ਵੀ ਬੰਦਾ ਇੱਥੇ ਹਜੇ ਤੱਕਰ ਪਹੁੰਚਿਆ ਨਹੀਂ ਗਾ ਜੀ। ਦੂਜੀ ਗੱਲ ਇਹ ਆ ਵੀ ਜਿਵੇਂ ਜਲ ਜੀਵਨ ਮੋਰਚੇ ਨਾਲ ਇਹਨਾਂ ਦੀ ਕਮਿਟਮੈਂਟ ਹੋਈ ਸੀ ਵੀ ਚੌਥਾ ਸੀਪੇਜ ਵੈਲ ਤੁਹਾਡੇ ਆ ਨਾਲ ਹੀ ਇੱਧਰ ਇਹਨਾਂ ਨੇ ਤਿਆਰ ਕਰ ਰਹੇ ਆ, ਹਜੇ ਤੱਕਰ ਕੁਝ ਨਹੀਂ ਕੀਤਾ। ਮੀਂਹਾਂ ਨਾਲ ਖਾਰ ਪੈ ਪੈ ਕੇ ਕਿੱਡਾ ਟੋਆ ਇੱਧਰ ਪਿਆ ਹੋਇਆ, ਆਹਮੋ ਸਾਹਮਣੇ ਆ, ਇਹ ਸਾਰਾ ਪਾੜ ਪੈ ਸਕਦਾ। ਨੁਕਸਾਨ ਇੱਥੇ ਲੋਕਾਂ ਦਾ ਜਿਵੇਂ ਅੱਗੇ ਹੀ ਹੜ੍ਹਾਂ ਦੀ ਮਾਰ ਹੇਠ ਹੈ ਤੇ ਇਹ ਬਹੁਤ ਨੁਕਸਾਨ ਹੋ ਸਕਦਾ ਜੀ।